ਕੰਚਨਪ੍ਰੀਤ ਦਾ ਹਵਵਾ ਜਿਹੜਾ ਆ ਉਹ ਜੋ ਮੌਜੂਦਾ ਸਰਕਾਰ ਨੇ ਖੜਾ ਕੀਤਾ ਪਹਿਲੀ ਤੇ ਗੱਲ ਹੈ ਕਿ ਪੰਜਾਬ ਦੀ ਰਵੈਤ ਹੈ ਪੰਜਾਬ ਦਾ ਸੱਭਿਆਚਾਰ ਹੈ ਕਿ ਚਾਹੇ ਜਿੱਡਾ ਮਰਜੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ ਵਿਰੋਧੀ ਹੋਵੇ ਉਹਦੀ ਜਿਹੜੀ ਧੀ ਭੈਣ ਹੁੰਦੀ ਆ ਦੁਸ਼ਮਣ ਵੀ ਉਹਦਾ ਸਤਕਾਰ ਕਰਦੇ ਪਰ ਪਹਿਲੀ ਵਾਰਾਂ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ ਉਹਦੀ ਜਿਹੜੀ ਇੱਕ ਸ਼ਖਸੀਅਤ ਉੱਭਰ ਰਹੀ ਹੈ ਇੱਕ बतौर ਆਗੂ ਦੇ ਉਹਨੂੰ ਰੋਕਣ ਲਈ ਕਿੰਨੀ ਜ਼ਿਆਦਾ ਡਿਪਲੋਇਮੈਂਟ ਕਿਸਾਂ ਦੇ ਵਿੱਚ ਉਲਝਾਇਆ ਜਾ ਰਿਹਾ ਹੈ ਕੀਤਾ ਗਿਆ ਪੂਰੇ ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰਾ ਖਿਆਲ ਅਸੀਂ ਵੀ 5-7 ਜਣੇ ਹੀ ਐ ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਆਵਾਂਗੇ ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ ਜੋ ਅਦਾਲਤ ਨੇ ਹੁਕਮ ਕੀਤਾ ਹੈ ਅਦਾਲਤ ਤੇ ਭਰੋਸਾ ਹੈ ਸਾਨੂੰ ਵੀ ਔਰ ਕੰਚਨਪ੍ਰੀਤ ਨੂੰ ਵੀ ਅਦਾਲਤ ਨੇ ਬੜੀ ਵੱਡੀ ਨੂੰ ਰਾਸਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕਦਮੇ ਚਾਰ ਦਰਜ ਸੀ ਚਾਉਂ ਦੇ ਵਿੱਚ ਉਹਨੂੰ ਇੰਟੈਰਮ ਬੇਲ ਦਿੱਤੀ ਹੈ ਅਰੈਸਟ ਸਟੇ ਦਿੱਤੀ ਹੈ ਇਨਵੈਸਟੀਗੇਸ਼ਨ ਜੁਆਇੰਟ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕਦਮਾ ਦਰਜ ਕਰਦਾ ਹੈ ਤੇ 7 ਡੇ ਦਾ ਜਿਹੜਾ 7 ਦਿਨ ਦਾ ਇੱਕ ਹਫਤੇ ਦਾ ਨੋਟਿਸ ਜਿਹੜਾ ਆ ਉਹ ਉਹਨੂੰ ਦੇਣਾ ਪਊ ਪਰ ਉਲਟਾ ਸਭ ਇੱਕ ਮਹਿਲਾ ਦੇ ਲਈ ਇਹਨਾਂ ਦੇ ਵਿਚਾਰਾਂ ਦੇ ਵਾਸਤੇ ਗੱਲ ਨਹੀਂ ਕੀ ਨਾ ਕਿਸੇ ਐਸਐਚਓ ਦੇ ਹੈ ਨਾ ਕਿ ਡੀਐਸਪੀ ਦੇ ਹੈ ਨਾ ਕਿ ਐਸਪੀ ਤੇ ਨਾ ਐਸਐਸਪੀ ਤੇ ਨਾ ਡੀਆਈਐਸਪੀ ਔਰ ਇਸ ਸੇ ਦੇ ਦੌਰਾਨ ਇੱਕ ਐਸਐਸਪੀ ਨੂੰ ਸਰਪੈਂਡ ਤੱਕ ਕਰ ਦਿੱਤਾ ਜਾਂਦਾ ਹੈ ਲੱਗਦਾ ਕਿ ਉਹ ਵੀ ਇਸੇ ਮਾਮਲੇ ਦੇ ਨਾਲ ਜੋੜ ਕੇ ਲੋਕ ਦੇਖ ਰਹੇ ਹੋ ਮੇਰਾ ਖਿਆਲ ਕੋਈ ਹੋਲਾ ਹੀ ਨਹੀਂਗਾ ਕੋਈ ਹੋਲਾ ਹੀ ਨਹੀਂਗਾ ਨਾ ਤਾਂ ਸਰਕਾਰ ਨੇ ਖੰਡਨ ਕੀਤਾ ਹੈ ਜਦੋਂ মিডিਆ ਰਿਪੋਰਟਾਂ ਇਹ ਆਈਆਂ ਨੇ ਕਿ ਉਹਨੂੰ ਕੇਵਲ ਇਸ ਕਰਕੇ ਕਿ ਕੰਚਨਪ੍ਰੀਤ ਮਤੂਰ ਅਰੈਸਟ ਕਿਉਂ ਨਹੀਂ ਕੀਤਾ ਕਿਉਂ ਨਹੀਂ ਸ਼ਕਤੀ ਕੀਤੀ ਉਹਨੂੰ ਉਹਦਾ ਸ਼ਿਕਾਰ ਬਣਾ ਕੇ ਇੱਕ ਜੋਗ ਅਫਸਰ ਨੂੰ ਇੱਕ ਵਧੀਆ ਅਫਸਰ ਨੂੰ ਉਹਦੇ ਜਿਹੜਾ ਸਰਵਿਸ ਹੈ ਬੁੱਕ ਹੈ ਉਹਦੇ ਉੱਤੇ ਜੋ ਕੁਛ ਅੰਕਿਤ ਕੀਤਾ ਗਿਆ ਜੋ ਕੁਛ ਦਰਦ ਕਰ ਦਿੱਤਾ ਗਿਆ ਸਸਪੈਂਸ਼ਨ ਦੇ ਆਰਡਰ ਜਿਹੜੇ ਐ ਤੇ ਉਹ ਬੜੀ ਵੱਡੀ ਬੇਇਨਸਾਫੀ ਹੈ ਇੱਕ ਯੰਗ ਅਫੀਸਰ ਦੇ ਨਾਲ ਜਿਹਨੇ ਡੀਜੀਪੀ ਦੇ ਉੱਤੇ ਤੱਕ ਜਾਣਾ ਸੀ ਸਾਨੂੰ ਉਹਦੇ ਨਾਲ ਹੰਦਰਦੀ ਹੈ ਪਰ ਸਰਪੰਚ ਸਭ ਇੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹਤਕਣ ਦੇ ਅਪਣਾਏ ਜਾ ਰਹੇ ਕੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ ਬਲਕਸਮ ਦੀ ਚੋਣਾਂ ਆ ਰਹੀਆਂ ਐ ਉਹਨਾਂ ਦੇ ਕੋਈ ਗ੍ਰੰਥ ਮਕੌਨ ਦੇ ਲਈ ਕੀਤਾ ਜਾ ਰਿਹਾ ਦੇਖੋ ਪਹਿਲੀ ਤੇ ਗੱਲ ਆ ਕੇ ਰਾਜਨੀਤੀ ਕਰੋਈ ਹੈ ਇਹ ਵੀ ਸੁਣਿਆ ਸੀ ਕਿ ਕਿ ਰਾਜਨੀਤਿਕ ਗੰਦੀ ਵੀ ਹੋ ਗਈ ਹੈ ਗੰਦੀ ਕਰਨ ਵਾਲੇ ਵੀ ਆ ਗਏ ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ-ਦਾਮ, ਦੰਡ ਭੇਦ ਚਾਹੇ ਲੜਾਈ ਝਗੜਾ ਕਰਨਾ ਪਵੇ ਚੋਣ ਜਿਤਨੀ ਹੈ ਤੁਹਾਡੇ ਸਾਹਮਣੇ ਹੀ ਮਨੀਸ਼ ਸ਼ਿਸ਼ੋਧिया ਦੇ ਬਿਆਨ ਉਹ ਮਨੀਸ਼ ਸ਼ਿਸ਼ੋਧਿਆ ਦੇ ਬਿਆਨ ਨੇ ਉਹ ਆਮ ਆਦਮੀ ਪਾਰਟੀ ਦੀ ਨੀਤੀ ਹੈ ਰਾਜਨੀਤਿਕ ਉਸੇ ਦੇ ਤਹਿਤ ਹੀ ਪੰਜਾਬ ਦੇ ਵਿੱਚ ਅੱਗੇ ਵਧ ਰਹੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਹੈ ਇਹਨੂੰ ਪਿਆਰ ਨਾਲ ਤੇ ਭਾਵੇਂ ਕਲਾਵੇ ਚ ਲੈ ਲੋ ਤੇ ਤੁਸੀਂ ਲੋਕਾਂ ਨੂੰ ਉਦੋਂ ਸਭਜ ਬਾਗ ਵਿਖਾ ਕੇ ਆਪਣਾਤ ਦਿਖਾ ਕੇ ਠੱਗੀ ਮਾਰ ਗਏ ਪਰ ਜੇ ਤੁਸੀਂ ਕਹੋ ਕਿ ਦਬਾ ਕੇ ਜਿਹੜਾ ਆ ਡਰਾ ਕੇ ਜਿਹੜਾ ਆ ਭੌਂ ਕੇ ਪੰਜਾਬ ਦੇ ਉੱਤੇ ਕਰੋਗੇ ਇਹ ਜਿਹੜੇ ਆ ਇਸ ਸਪ੍ਰਿੰਗ ਵਾਗੂ ਉੱਠਦੇ ਨੇ ਅੱਜ ਕੰਟਨਪ੍ਰੀਪਲ ਦਾ ਡਰ ਕਿਉਂ ਆ ਨਾ ਮੈਂ ਤੁਹਾਨੂੰ ਦੱਸਾਂ ਜੀ ਮੈਨੂੰ ਕੱਲ ਕਿਸੇ ਅਫੀਸਰ ਦਾ ਫੋਨ ਆਇਆ ਬੜੇ ਸੀਨੀਅਰ ਅਫਸਰ ਦਾ ਤੇ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਟਨਪ੍ਰੀਪਲ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਹੀ ਹੈ ਮੈਂ ਕਿਹਾ ਤਾਂ ਹਾਂ ਜੀ ਮੈਂ ਕਰ ਰਹੀ ਹੈ ਅਦਾਲਤ ਦੇ ਹੁਕਮ ਹੈ ਮੈਨੂੰ ਕਹਿੰਦਾ ਮੈਨੂੰ ਬਾਕੀ ਤਾਂ ਪਤਾ ਕੋਈ ਨਹੀਂ ਕਿ ਅਕਾ 2027 ਦੀ ਐਮਐਲਏ ਜ਼ਰੂਰ ਬਣਗੀ ਜਿਹੜੀ ਕੁੜੀ ਪਰ ਤੁਹਾਨੂੰ ਲੱਗਦਾ ਕਿ ਉਹਨੇ ਕਿਹਾ ਕਨਫਰਮ ਹਾਂ ਉਹਨਾਂ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਹਾਂ ਉਹਨੇ ਕਿਹਾ ਵੀ ਇਹ ਮੰਨਦੇ ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂਗਾ ਜੀ ਆਂਦਾ 2027 ਚ ਕੰਚਨ ਪ੍ਰੀਤ ਤੇ ਐਮਐਲਏ ਜਿੱਤੀ ਕੋਈ ਅੱਛਾ ਉਹਦਾ ਡਾਇਲੌਗ ਸੀ ਅਫਸਰ ਦਾ ਇਥੇ ਤੁਸੀਂ ਹਿਸਾਬ ਨਾਲ ਵੀ ਡਰ ਕਾ ਦਾ ਲੱਗਦਾ ਅੱਛਾ ਇਹ ਨਹੀਂ ਇਸ ਕੁੜੀ ਦੀ ਜਿਹੜੀ ਰਾਜਨੀਤਿਕ ਸਮਰੱਥਾ ਆ ਇੱਕ ਉਹਦੇ ਕੋਲ ਜਿਹੜਾ ਲੌਜਿਕ ਹੈ ਗੱਲ ਕਰਨ ਦਾ ਉਹਨੇ ਪੰਜਾਬ ਦੀ ਫਿਜ਼ਾ ਚੇਂਜ ਕਰਕੇ ਰੱਖਦੀ ਰਾਜਨੀਤੀ ਦੀ ਔਰ ਸਦਾ ਸੁਖਬੀਰ ਸਿੰਘ ਬਾਦਲ ਦੇ ਸ਼ਬਦ ਸੀ ਅਸੀਂ ਕੁਦਰਤੀ ਇਹ ਇਕੱਠੇ ਕਿਤੇ ਹੋ ਗਏ ਉੱਥੇ ਗੱਲ ਚੱਲ ਪਈ ਵੀ ਕੰਚਨ ਇਹ ਆਗੂ ਬਣ ਗਈ ਉਹ ਤੇ ਯਾਰ ਮੈਨੂੰ ਇਸ ਗੱਲ ਦੀ ਹਰਾਨੀ ਆ ਕਿ ਜਿੰਨੇ ਦਾ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂਗਾ ਹੋਰ ਯੂਪ ਦੇ ਬਿਹਾਰ ਦੇ ਉਦੋਂ ਸਾਊਥ ਇੰਡੀਆ ਦੇ ਅੰਦੇ ਮੈਨੂੰ ਕਈਆਂ ਨੇ ਲੀਡਰਾਂ ਨੇ ਐਮਪੀਆਂ ਨੇ ਕਿਹਾ ਕਿ ਇਹ ਕੁੜੀ ਕਿੱਥੋਂ ਲਿਆਂਦੀ ਸੀ ਹਾਂਜੀ ਮੀਡੀਆ ਦੇ ਵਿਸਤਾਰ ਹਾਂ ਤੇ ਸੋਸ਼ਲ ਮੀਡੀਆ ਤੇ ਸਟਾਰ ਇਹ ਕਰਨ ਕਿ ਸਰਕਾਰ ਨੂੰ ਤੋਂ ਆਮ ਆਦਮੀ ਪਾਰਟੀ ਸਰਕਾਰ ਨੂੰ ਡਰ ਰਹੀ ਹੈ ਉਹ ਡਰ ਰਹੀ ਹੈ ਇੱਥੇ ਕੋਈ ਦਰਾਵਾ ਨਹੀਂ ਗਿਆ ਕਿ ਬੱਚਿਆਂ ਦੇ ਮਨ ਤੇ ਅਸਰ ਵੀ ਹੁੰਦਾ ਹੈ ਹਾਂਜੀ ਇੱਕ ਛੋਟੇ ਜਿਹੇ ਬੱਚੇ ਦੀ ਮਾਂ ਵੀ ਆ ਉਹ ਪਰ ਉਹ ਚੜ੍ਹਦੀ ਕਲਾ 'ਚ ਆ ਜਿੰਨਾ ਮਰਜ਼ੀ ਕਰ ਲੈਣ ਆਕਾਲੀ ਦਲ ਇਸ ਬੱਚੀ ਦੇ ਨਾਲ ਆ ਉਹ ਕਾਲੀਦਰ ਦੇ ਪਰਿਵਾਰ ਦੀ ਬੱਚੀ ਆ ਔਰ ਮੈਂ ਕਹਿ ਦਵਾ ਕਿ ਉਹ ਪੰਜਾਬ ਦੀ ਧੀ ਹੈ ਤੇ ਹਰੇਕ ਨੂੰ ਉਹਦੇ ਨਾਲ ਖੜਨਾ ਚਾਹੀਦਾ ਜਿਹੜੀ ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ ਜੋ ਉਹਦੇ ਨਾਲ ਧੱਕਾ ਹੋ ਰਿਹਾ ਹੈ ਧੰਨ ਧੰਨਵਾਦ